ਵੀ ਆ ਜਾ, ਤੂੰ ਵੀ ਖੋਲ ਲੈ ਦਵਾਈਆਂ ਮਿੱਤਰਾ, ਤੇਰੀਆਂ ਵੀ ਲੈ ਲੂੰਗਾ ਸਫਾਈਆਂ ਮਿੱਤਰਾ। ਕੱਲ ਮੰਡੀਆਂ 'ਚ ਜ਼ਿੰਦਗੀਆਂ ਗਵਾਈਆਂ ਮਿੱਤਰਾ। ਮੈਂ ਐਡਾ ਕਿਹੜਾ ਆਪਣੀ ਅੰਗਰੇਜ਼ੀ ਪੜ੍ਹਿਆ ਹਾਂ, ਮੈਂ ਤਾਂ ਇੱਕ ਦਿਨ ਸਕੂਲ 'ਚ ਨਹੀਂ ਗਿਆ। ਜੇ ਮੈਂ ਪੜ੍ਹਿਆ ਹੁੰਦਾ ਜੱਜ ਨਾ ਹੁੰਦਾ ਅੱਜ ਨੂੰ, ਐਡਾ ਦਿਮਾਗ ਤੀ ਮੇਰੇ ਨੇ। ਬੱਕਰੀਆਂ ਹਰੇ ਨੂੰ, ਹਰੇ ਨਾਲ ਹਵਾ ਭਰ ਜਾਂਦੀ ਹੈ।
ਅੱਛਾ।
ਉਹ ਹਵਾ ਦਾ ਇਲਾਜ ਬਈ ਤੁਰਤ ਤਾਂ ਅਸੀਂ ਪਾਲੀ, ਜਦ ਰੋਹੀ ਦੇ ਵਿੱਚ ਕੋਈ ਸੱਲਵੇ ਨਾ ਦਵਾਈ ਹੋਵੇ, ਕਿਉਂ ਮੌਕੇ ਦਾ ਬੁੱਤਾ ਸਾਧਣਾ ਪੈਂਦਾ।
ਹੂੰ।
ਅਸੀਂ ਆਪਦਾ ਹੀ ਪਿਸ਼ਾਬ ਕਰਕੇ ਸੀਸੀ 'ਚ ਤੁਰਤ ਬੱਕਰੀ ਨੂੰ ਦੇ ਦਿੰਦੇ ਆ।
ਹੂੰ।
ਬੱਕਰੀ ਦਾ ਫਰੇਮ ਆ ਉਸੇ ਟਾਈਮ ਲੈ ਜਾਂਦਾ, ਦੋ ਵਾਰੀ ਮੂਤ। ਲੰਗਰ ਚੱਲ ਜੇ, ਗੁਰੂ ਦਾ ਲੰਗਰ ਕਦੇ ਮੁੱਕਿਆ?
ਹੂੰ।
ਕਿਉਂ ਜੀ? ਗੁਰੂ ਦਾ ਲੰਗਰ ਨਹੀਂ ਮੁੱਕਦਾ ਹੁੰਦਾ, ਇਹ ਵੀ ਗੁਰੂ ਦੇ ਲੰਗਰੇ ਨੇ। ਦੀ ਬਾਈ ਦੀ ਦਵਾਈ ਬਹੁਤ ਵਿਕੀ ਹੈ। ਤੇਰੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਦੋ ਚਾਰ।
ਇਹ ਦਵਾਈ ਕਾਹਦੀ ਹੈ ਬਾਈ ਇਹ?
ਇਹ ਮੈਂ ਦੱਸੂ ਜੀ ਦਵਾਈ। ਹਾਂ ਹਾਂਜੀ, ਕੀ ਲਿਖਿਆ ਹੋਇਆ ਤੇ ਮੈਨੂੰ ਮੈਂ ਉੱਥੇ ਭੁੱਲ ਗਿਆ। ਮੈਂ ਐਡਾ ਕਿਹੜਾ ਪੈਂਦੀ ਹੁੰਦੀ ਅੰਗਰੇਜ਼ੀ ਪੜ੍ਹਿਆ ਹਾਂ, ਮੈਂ ਤਾਂ ਇੱਕ ਦਿਨ ਸਕੂਲ 'ਚ ਨਹੀਂ ਗਿਆ। ਜੇ ਮੈਂ ਪੜ੍ਹਿਆ ਹੁੰਦਾ ਜੱਜ ਨਾ ਹੁੰਦਾ ਅੱਜ ਨੂੰ, ਐਡਾ ਦਿਮਾਗ ਤੀ ਮੇਰੇ 'ਚ ਹੈ। ਉਹ ਮੈਨੂੰ ਪਤਾ ਹੈ। ਹਾਂਜੀ, ਤਿਲਕਣੀ ਬਹੁਤ ਆ ਬਾਈ, ਕਿਉਂ ਦੇਸੀ ਘਿਓ 'ਚ ਤਿਆਰ ਕਰੀ ਹੋਈ ਆ। ਹਾਂਜੀ ਬਾਈ ਜੀ, ਇਹ ਬਾਈ ਆਇਆ ਬਠਿੰਡੇ ਤੋਂ, ਬੀਬੀ ਚੌਂਕ ਤੋਂ ਇਹਨਾਂ ਦਾ ਘਰ ਹੈ, ਛਾਉਣੀ ਕੰਨੀ ਹੈ। ਕਿਉਂ ਜੀ? ਬੀਬੀ ਵਾਲੇ ਚੌਂਕ ਤੋਂ। ਇਹ ਮਾਈ ਦਾ ਪੁੱਤ ਹੈ, ਇਹਦੀ ਮਾਈ ਬਣਾਉਂਦੀ ਹੈ ਦਵਾਈ। ਦੇਸੀ ਘਿਓ ਦੇ ਵਿੱਚ ਤਲੀ ਹੋਈ ਦਵਾਈ ਹੈ, ਜੋ ਕਿ ਕਹਿੰਦੇ ਨੇ ਰਾਠੀਆਂ ਗਾਈਆਂ ਆਪਣੀਆਂ ਰਾਜਸਥਾਨ ਵਾਲੀਆਂ ਲਾਲ ਜੀਆਂ ਗਾਈਆਂ, ਉਹਨਾਂ ਦਾ ਰਾਜਸਥਾਨੋਂ ਘਿਓ ਮੰਗਾ ਕੇ ਪਕਾ ਕੇ ਕਈ ਚੀਜ਼ਾਂ ਦੇ ਅਰਕ ਕੱਢ ਕੇ ਦਵਾਈ ਬਣਾਈ ਹੋਈ ਹੈ ਮੱਝਾਂ ਗਾਈਆਂ ਦੇ ਲੇਵਿਆਂ ਵਾਸਤੇ, ਬੱਕਰੀਆਂ ਦੇ ਲੇਵਿਆਂ ਵਾਸਤੇ। ਜੇ ਸੋਜਾ ਆ ਜੇ ਤੁਰਤ ਸੂਣ ਸਾਰ ਕਈ ਦਿਨ ਭਲੂਣ ਨਾ ਉਤਰੇ ਤਾਂ ਇਹਦਾ ਮਲਣਾ ਕਰੋ ਜੀ। ਮਲਣਾ ਕਰਕੇ ਨਿੱਘਾ ਕੱਪੜਾ ਆਲੇ ਦੁਆਲੇ ਲਪੇਟ ਦਿਓ, ਤੁਰਤ ਨਤੀਜਾ, ਤੁਰਤ ਸੋਜਾ ਉਤਰੂਗਾ ਜੀ। ਸਾੜ ਆਉਂਦੇ ਹੁਣ ਮੈਂਸ ਦੇ, ਬੱਕਰੀ ਦੇ, ਗਾਈ ਦੇ, ਇਹ ਸੜਾਂ ਵਾਸਤੇ ਵੀ ਬਹੁਤ ਵਧੀਆ ਜੀ। ਖੂਨ ਆਉਂਦਾ ਤੁਰਤ ਬੰਦ। ਤਿੰਨ ਚਾਰ ਚੀਜ਼ਾਂ ਵਾਸਤੇ ਵਧੀਆ ਦਵਾਈ ਹੈ ਤੇ ਜਿਹਨੇ ਵਰਤਣੀ ਹੈ ਵਰਤ ਕੇ ਵੀ ਦੇਖ ਸਕਦਾ, ਮੈਂ ਤਾਂ ਵਰਤੀ ਹੈ। ਜੇ ਥਣ ਭਈ ਕਈ ਸਾਲ ਦਾ ਹੀ ਖੜਿਆ, ਉਹਦੀ ਤਾਂ ਮੈਂ ਗਾਰੰਟੀ ਨਹੀਂ ਦੇ ਸਕਦਾ। ਕਿਉਂ ਜੀ? ਕਿਤੇ ਕਹੋ ਰਾਜੂ ਨੇ ਵੀਡੀਓ ਬਣਾਈ ਤੀ, ਅਸਰ ਨਹੀਂ ਕਰਿਆ ਦਵਾਈ ਨੇ, ਮੈਨੂੰ ਗਾਲਾਂ ਕੱਢੋ, ਨਾਲੇ ਬਾਈ ਨੂੰ ਗਾਲਾਂ ਕੱਢੋ, ਫਿਰ ਤਾਂ ਲਿਜਾਇਓ ਨਾ ਲਿਜਾਇਓ। ਪੱਕਾ ਇਹਦਾ 200 ਰੁਪਈਆਂ ਦੀ ਗੱਲ ਵੀ ਕੁਛ ਨਹੀਂ। ਜੇ ਕੋਈ ਬਾਈ ਵਰਤਣੀ ਚਾਹੁੰਦਾ ਹੋਵੇ ਤਾਂ ਇੱਕ ਘਰ 'ਚ ਹਰੇਕ 'ਚ ਇੱਕ ਇੱਕ ਸੀਸੀ ਤੁਰਤ ਜ਼ਰੂਰ ਚਾਹੀਦੀ ਹੈ। ਕੋਈ ਕੇਸ ਤੱਤਾ ਤਾਜ਼ਾ ਤੁਰਤ ਹੋ ਜੇ ਤਾਂ ਇਹਦਾ ਮਲਣਾ ਜ਼ਰੂਰ ਕਰ ਸਕਦੇ ਹੋ। ਦਵਾਈ ਬਹੁਤ ਵਧੀਆ ਦਵਾਈ ਹੈ ਦੇਸੀ।
ਦੇਸੀ ਘਿਓ ਦੇ ਵਿੱਚ ਬਣਾਈ ਹੋਈ ਹੈ। ਕਈ ਚੀਜ਼ਾਂ ਦੀਆਂ ਧਾਤਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ। ਅਰਕ ਕੱਢ ਕੱਢ ਕੇ ਮਾਈ ਦਵਾਈਆਂ ਬਣਾਉਂਦੀ ਹੈ ਇਹਦੇ ਬਾਈ ਦੀ ਮੰਮੀ, ਦੇਸੀ ਦਵਾਈਆਂ। ਜੇ ਕਿਸੇ ਵੀਰ ਨੂੰ ਚਾਹੁੰਦੀ ਹੈ ਤਾਂ ਚਾਹਵਾਨ ਲਿਜਾ ਸਕਦਾ ਹੈ। ਇੱਕ ਸੀਸੀ ਦੀ ਕੀਮਤ 200 ਰੁਪਈਆ। 200 ਰੁਪਈਏ ਦਾ ਗੱਲ ਵੀ ਕੁਛ ਨਹੀਂ, ਇੱਕ ਟੀਕਾ ਲਾ ਕੇ ਡਾਕਟਰ ਲੈ ਜਾਂਦਾ।
ਸਹੀ ਹੈ।
ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਬਾਈ। 200 ਰੁਪਈਏ ਕੀਮਤ ਹੈ ਸੀਸੀ ਦੀ, ਜੇ ਕਿਸੇ ਬਾਈ ਨੂੰ ਚਾਹੀਦੀ ਹੈ।
ਜੇ ਕਿਸੇ ਨੇ ਮੰਗਾਉਣੀ ਹੋਵੇ ਬਾਈ, ਇਹਦਾ ਨੰਬਰ ਬੋਲ ਦਿਓ ਬਾਈ ਦਾ।
ਆ ਇਹਦਾ ਨੰਬਰ ਬੋਲ ਬਾਈ, ਪੜਿਆ ਹੋਇਆ ਤੂੰ।
ਨੰਬਰ 91158 ਜੀ 66958।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
91158 66958।
ਠੀਕ ਹੈ ਬਾਈ।
ਬੀਬੀ ਵਾਲਾ ਪਿੰਡ ਆ ਬਾਈ ਆਪਣਾ।
ਬੀਬੀ ਵਾਲਾ ਪਿੰਡ, ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ।
ਬੀਬੀ ਵਾਲਾ ਪਿੰਡ ਹੈ, ਜ਼ਿਲ੍ਹਾ ਬਠਿੰਡਾ, ਬਠਿੰਡੇ ਸ਼ਹਿਰ 'ਚ ਛਾਉਣੀ ਲਵੇ ਘਰ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਜੇ ਕਿਸੇ ਨੂੰ ਲੋੜ ਹੋਵੇ, ਅਸੀਂ ਪਹੁੰਚਾ ਵੀ ਦਿੰਦੇ ਹੈਗੇ, ਉੱਥੇ ਬੱਸ ਰਾਹੀਂ ਭੇਜ ਦਿੰਦੇ ਹਾਂ।
ਠੀਕ ਹੈ, ਠੀਕ ਹੈ ਬਾਈ। ਇਹਦੀ ਡਿਲੀਵਰੀ ਫਿਰ ਬਾਈ?
ਉਹ ਬੱਸ ਵਾਲੇ ਨੂੰ ਬਾਈ, ਉਹ ਜਿਹੜਾ ਬੰਦਾ ਆਪਦਾ ਕਿਰਾਇਆ ਦਿੰਦਾ
ਅੱਛਾ, ਜਿਹੜਾ ਬੰਦਾ ਗਾਹਾਂ ਬੰਦਾ ਫੜ ਲੂਗਾ, ਉਹ ਤੋਂ ਬੰਦਾ ਕਿਰਾਇਆ ਦੇ ਦੂਗਾ।
ਹਾਂਜੀ ਹਾਂਜੀ, ਉਹ ਸਾਡੇ ਅਕਾਊਂਟ 'ਚ ਪੈਸੇ ਪਵਾ ਦੇ, ਅਸੀਂ ਉੱਥੇ ਪਹੁੰਚ ਹੀ ਕਰ ਦਿੰਦੇ।
ਠੀਕ ਹੈ, ਠੀਕ ਹੈ ਬਾਈ।
ਬਾਈ ਬਲਵਿੰਦਰ ਵਰਗੇ, ਮਾਨ ਵਰਗੇ ਸਾਰੇ ਵਰਤਦੇ ਆਪਣੇ ਤਲਵੰਡੀ ਬਾਈ ਇੱਕ ਕਰੇ ਉਰੇ ਫੋਟੋ ਖਿੱਚਣ ਨੂੰ।
ਕੀ ਨਾਮ ਬਾਈ ਆਪਣਾ? ਕੀ ਨਾਮ ਬਾਈ?
ਮੇਰਾ ਨਾਮ ਬਾਈ ਖੜਕ ਸਿੰਘ ਆ।
ਖੜਕ ਸਿੰਘ। ਉਹ ਵਾਹ ਜੀ ਵਾਹ, ਖੜਕ ਸਿੰਘ, ਖੜਕਣੇ ਖੜਕਣੀ ਸਿੰਘ ਖੜਕੀਆਂ।
ਬਾਕੀ ਬਾਈ ਆਪਣੇ ਬਲਵਿੰਦਰ ਵਰਗੇ, ਮਾਨ ਵਰਗੇ ਤੁੰਗਵਾਲੀ ਵਾਲੇ ਸਾਰੇ ਵਰਤਦੇ ਆ ਬਾਈ ਇਸ ਬਾਈ।
ਨਹੀਂ ਕਿਸੇ ਨੂੰ ਲੋੜ ਹੈ ਬਾਈ, ਲਿਜਾ ਸਕਦੇ ਹੋ ਦਵਾਈ।
ਠੀਕ ਹੈ, ਠੀਕ ਹੈ ਬਾਈ। ਨਹੀਂ, ਠੀਕ ਹੈ ਬਾਈ।
ਕਈ ਬਾਈ ਮੈਥੋਂ ਮੰਗ ਲੈਂਦੇ ਨੇ, ਫਿਰ ਟਾਈਮ ਤੇ ਮਿਲਦੀ ਨਹੀਂ। ਹਾਂਜੀ,
ਸੰਦੀਪ
ਆ ਜਾ ਚੇਲੇ ਨੂੰ ਉਰੀ ਬੁਲਾ ਲੈ।
ਦਵਾਈ ਜ਼ਰੂਰ ਖਰੀਦੋ ਬਾਈ ਤੋਂ।
ਚੇਲਾ ਚੇਲਾ ਕਾਹਨੂੰ ਕਹਿੰਦਾ ਵਿਹਲਾ ਲੈ ਜਾਊਗਾ ਕੋਈ ਕਮਾ ਕੇ ਪੈਸਾ ਧੇਲਾ।
ਚੱਲ ਭਰਾ।
ਕਿਉਂ ਜੀ, ਹਿੰਮਤ ਕਰ ਲੈ।
ਨਾ
ਸੱਦ ਕੇ ਮੜਾ ਚੇਲੇ ਨੂੰ ਉਰੇ।
ਹਾਂ, ਨੂਰ ਮਹਿਲ ਵਾਲਿਆਂ ਵਾਸਤੇ ਆਪਾਂ ਉੱਥੋਂ ਲਿਫਾਫਾ ਲੈ ਕੇ ਪਾ ਲਾਂਗੇ।
ਹੋਰ ਰਾਜੂ, ਰਾਜੂ ਚੇਲੇ ਨੂੰ ਸੱਦ ਕੇ ਮੜਾਇਆ ਕੋਲੇ ਦੇਖ ਕੋਈ ਉਹਨੂੰ ਦੂਰਦਰਸ਼ਨ ਆ।
ਹਾਂਜੀ, ਕਿਹੜੇ ਚੇਲੇ ਨੂੰ?
ਚੇਲਾ ਉਹ ਤੇ ਜਿਹੜਾ ਬੁਲਾਉਣਾ ਤੇਰਾ
ਆ ਬਣੇ ਚੇਲਾ, ਆ ਜਾ ਭਾਈ।
ਆਇਆ ਗੱਦੀ ਤੇ
ਹਾਂਜੀ, ਸੌਦਾ ਕੋਈ ਚੱਲੂਗਾ ਕਰਾਵਾਂਗੇ ਜੀ।
ਸੌਦਾ ਕਰੇਗਾ?
ਹਾਂ, ਆ ਗਿਆ ਜੀ, ਆ ਗਿਆ ਮਹਾਰਾਜ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਰਾਜੂ, ਉਹ ਗਲ ਚ ਕੀ ਪਾਇਆ ਅੱਜ? ਜਿਵੇਂ ਨਿੱਕੇ ਜਵਾਕਾਂ ਨੇ I card ਪਾਇਆ ਵਾ ਹੁੰਦਾ।
ਇਹ ਤਾਂ ਜੀ ਫਿਰ ਇਹ ਜਿਹੜੇ ਸਾਡੇ ਬੰਦੇ ਨੇ ਕਮੇਟੀ ਵਾਲੇ ਕਹਿੰਦੇ ਰਾਜੂ ਦੇ ਵੀ ਪਾ ਦਿਓ।
ਇਹ ਸੇਵਾ ਦਾ।
ਮੈਂ ਫੋਟੋ ਤਾਂ ਮੈਂ ਲਿਆ ਨਹੀਂ, ਕਹਿੰਦੇ ਬਿਨਾਂ ਫੋਟੋ ਤੋਂ ਹੀ ਪਾ ਦਿਓ।
ਪੰਜੇ ਘਿਓ ਚ ਅੱਜ ਤੇਰੀਆਂ
ਜਾਂਦੇ ਹੋਏ ਕੱਢ ਕੇ ਫਿਰ ਜੇ ਵਿਚਾਰਿਆਂ ਦਾ ਆਪਾਂ ਕੀ ਕਰਨਾ
ਪੰਜੇ ਘਿਓ ਚ ਰਾਜੂ ਕਹਿ ਲਈ ਆਪਾਂ ਪੰਜੇ ਘਿਓ ਚ ਅੱਜ ਤਾਂ।
ਹੈ। ਪੰਜੇ ਕਿਉਂ ਚ ਕੋਈ ਨਹੀਂ ਜੀ, ਰੱਬ ਨਾਲ ਬੜੇ ਨਹੀਂ ਹੈਗੇ।
ਨਹੀਂ ਨਹੀਂ ਨਹੀਂ
ਇਹ ਤਾਂ ਤੇਰੇ ਪਾ ਦੇਣਾ, ਤੇਰੇ ਪੰਜੇ ਕੀ ਤੇਰੇ ਪੈਰ
ਨਹੀਂ ਨਹੀਂ,
ਪਰ ਨਾਂ ਤੇਰਾ ਲਿਖਿਆ ਨਾ ਹੁਣ ਕਾਰਡ ਤੇ,
ਕਿਉਂ ਚ ਕਰ ਦੇਣਾ। ਹਾਂ,
ਨਾ ਤੇਰਾ ਲਿਖਿਆ ਵਾ ਨਾ ਉੱਤੇ, ਸਿੱਧਾ ਕਰਕੇ ਦਿਖਾ ਨਾ ਮਾੜਾ ਜਿਹਾ ਦੇ ਰਾਜੂ ਦੜਬਾ।
ਨਾਂ ਤੇਰਾ ਲਿਖਿਆ ਨਾ ਹੁਣ। ਹੁਣ ਨਾਂ ਤੇਰਾ ਤੇ ਲਿਖਿਆ ਰਾਜੂ ਦੜਬਾ।
ਅੱਛਾ, ਮੈਂ ਤਾਂ ਪੜਿਆ ਨਹੀਂ।
ਹੁਣ ਅਸੀਂ ਤਾਂ ਪਾ ਨਹੀਂ ਸਕਦੇ, ਜੇ ਸਾਰਿਆਂ ਦੇ ਪਾਉਣ ਲੱਗੇ ਤਾਂ ਮੁੱਕ ਜਾਣਗੇ। ਹੁਣ ਕਿੰਨੇ ਜਾਣੇ ਆ?
ਓਏ ਕੁਛ ਨਹੀਂ ਮੁੱਕਦਾ ਧਰਤੀ ਮਾਤਾ ਤੇ, ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਹੈ।
ਫਿਰ ਤਾਂ ਸਾਰੇ ਮੈਂਬਰ ਹੀ ਬਣ ਜਾਣਗੇ ਨਾ ਫਿਰ ਤਾਂ।
ਜੇ ਗੁਰੂ ਦਾ ਲੰਗਰ ਚੱਲ ਜੇ, ਗੁਰੂ ਦਾ ਲੰਗਰ ਕਦੇ ਮੁੱਕਿਆ? ਕਿਉਂ ਜੀ, ਗੁਰੂ ਦਾ ਲੰਗਰ ਨਹੀਂ ਮੁੱਕਦਾ ਹੁੰਦਾ।
ਤੂੰ ਤਾਂ ਮੈਂਬਰ ਆ।
ਨਹੀਂ ਮੁਕਦਾ, ਨਹੀਂ ਮੁਕਦਾ।
ਇਹ ਵੀ ਗੁਰੂ ਦੇ ਲੰਗਰੇ ਨੇ ਇੱਕ ਤਰ੍ਹਾਂ ਦੇ।
ਉਹ ਨਹੀਂ ਨਹੀਂ, ਤੂੰ ਮੈਂਬਰ ਆ ਨਾ।
ਜੇ ਮਨੋਂ ਖੜਾ ਰਹਿ, ਤੇਰੇ ਤੇ ਰੱਬ ਆਪੇ ਦਿਆਲ ਹੋਊਗਾ।
ਰਾਜੂ,
ਹਾਂਜੀ,
ਰਾਜੂ ਸੌਦੇ ਸੁੱਦੇ ਕਰਾਈਏ ਆ।
ਇੱਕ ਬਾਈ ਯਾਰ ਜਿਹੜਾ ਬੱਕਰਿਆਂ ਨੂੰ ਫਰੇਮੇ ਤੋਂ ਕੋਈ ਇਲਾਜ ਤਾਂ ਦੱਸ ਭਰਾ।
ਕਦ ਹੁੰਦਾ ਫਰੇਮਾ, ਕਿਵੇਂ ਹੁੰਦਾ ਜੀ?
ਹਾਂ, ਇੱਕ ਉਹਦਾ ਇਲਾਜ ਆ
ਨਹੀਂ, ਕਿਵੇਂ ਹੁੰਦਾ ਖਰੇਮਾ? ਤੇਰੀ ਬੱਕਰੀ ਨੂੰ ਹੋਇਆ
ਜਿਵੇਂ ਖਾ ਪੀ ਕੇ ਵੱਧ ਫਰੇਮਾ ਹੋ ਜਾਂਦਾ ਲੋਕਾਂ ਵਾਸਤੇ ਜਿਹੜੇ
ਨਹੀਂ ਨਹੀਂ, ਲੋਕਾਂ ਵਾਸਤੇ ਜਾਣਕਾਰੀ ਆ।
ਅਫਰੇਮਾ?
ਨਵੇਂ ਉਹ ਆ।
ਬੱਕਰੀ ਆਫਰ ਜਾਂਦੀ ਆ।
ਵੀ ਜਿਵੇਂ ਉਹ ਫਰੇਮਾ ਹੋ ਜਾਂਦਾ, ਉਹਦੇ ਵਾਸਤੇ ਕੀ ਦਿੱਤਾ ਜਾਵੇ ਉਹਨੂੰ?
ਸਰਕਾ ਸਰਕਾ।
ਬੱਕਰੀ ਬਾਈ ਗੱਲ ਸੁਣ, ਕਈ ਤਰ੍ਹਾਂ ਦੀ ਆਫਰ ਦੀ ਹੈ। ਇੱਕ ਤਾਂ ਅੱਜ ਕੱਲ ਹੁਣ ਆਪਾਂ ਗਮਾਰਾ ਪਾਉਂਦੇ ਆ ਨੀਰਾ, ਅੱਜ ਕੱਲ ਗਰਮੈਸ਼ ਕਰ ਜਾਂਦੀਆਂ ਨੇ, ਉੱਤੋਂ ਛੱਡਦੇ ਨੇ ਬੱਕਰੀਆਂ ਹਰੇ ਨੂੰ, ਹਰੇ ਨਾਲ ਹਵਾ ਭਰ ਜਾਂਦੀ ਹੈ।
ਹੂੰ। ਅੱਛਾ। ਹੂੰ। ਅੱਛਾ।
ਉਹ ਹਵਾ ਦਾ ਇਲਾਜ ਬਾਈ ਤੁਰਤ ਤਾਂ ਅਸੀਂ ਪਾਲੀ, ਜਦ ਰੋਹੀ ਦੇ ਵਿੱਚ ਕੋਈ ਸੱਲਵੇ ਨਾ ਦਵਾਈ ਹੋਵੇ, ਕਿਉਂ ਮੌਕੇ ਦਾ ਬੁੱਤਾ ਸਾਧਣਾ ਪੈਂਦਾ।
ਹੂੰ।
ਅਸੀਂ ਆਪਦਾ ਹੀ ਪਿਸ਼ਾਬ ਕਰਕੇ ਸੀਸੀ 'ਚ ਤੁਰਤ ਬੱਕਰੀ ਨੂੰ ਦੇ ਦਿੰਦੇ ਆ।
ਹੂੰ।
ਬੱਕਰੀ ਦਾ ਫਰੇਮ ਆ ਉਸੇ ਟਾਈਮ ਲੈ ਜਾਂਦਾ, ਦੋ ਵਾਰੀ ਮੂਤ ਲਾਉਂਦੀ। ਬਾਕੀ ਤੈਨੂੰ ਪਤਾ ਹੋਣਾ,
ਬਾਕੀ ਸਰੋਂ ਦਾ ਤੇਲ ਦੇ ਦਿਓ ਬਸ।
ਬਸ ਫਿਰ ਸਿਰੇ ਲਾਤੀ ਕਹਾਣੀ।
ਸਰਕਾ ਸਰਕਾ ਜੀ।
ਸਰੋਂ ਦਾ ਤੇਲ ਦੇ ਦੇ ਆਪੇ ਹੀ ਫਰੇਮਾਂ ਥੱਲੇ।
ਜੇ ਕੋਈ ਹੋਰ ਭਾਈ ਤੁਰਤ ਇਲਾਜ ਵਰਤਣਾ ਹੈ, ਤੇਰਾ ਪਿਸ਼ਾਬ ਵੀ ਨਾ ਆਵੇ ਟਾਈਮ ਤੇ, ਬੰਦੇ ਦਾ ਇਹ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਬੱਕਰੀ ਦਾ ਦੁੱਧ ਲਓ ਆਪਣੀ ਦਾ, ਚੁੰਗ ਲਓ ਬਾਹਰੇ, ਮੂੰਹ ਭਰ ਕੇ ਆਪਦਾ ਬੱਕਰੀ ਦਾ ਮੂੰਹ ਪਾੜ ਕੇ ਉਹਦੇ ਵਿੱਚ ਮਾਰੋ ਕੋਲੇ ਦੋ,
ਹੂੰ। ਹੂੰ।
ਚੱਕਾ।
ਬੱਕਰੀ ਬਾਹਰ ਦਰਦ ਕਰਦੀ ਹੋਵੇ ਤਾਂ।
ਉਹਦੀ ਨਾਲ ਦੀ ਨਾਲ ਪਿਸ਼ਾਬ ਉਹ ਕਰੂਗੀ ਜੀ, ਉਹ ਬੱਤ ਜੇ ਲੈਣ ਹਟ ਜੂਗੀ।
ਨੇ ਉਲਟੀ ਆ ਜੇ ਬਾਤ ਜੇ ਬੰਦੇ ਨੂੰ ਉਹਨੇ ਤਾਂ ਨਹੀਂ।
ਕਿਹਨੂੰ ਆ ਉਲਟੀ? ਬੰਦੇ ਨੂੰ ਕੋਈ ਉਲਟੀ ਨਹੀਂ ਆਉਂਦੀ। ਜੇ ਮੈਂ ਦੁੱਧੇ ਬੱਕਰੀਆਂ ਦਾ ਪੀਣਾ, ਮੈਨੂੰ ਕੀ ਉਲਟੀ ਆਊਗੀ ਬਈ?
ਬੰਦੇ ਨੂੰ
ਠੀਕ ਹੈ ਜੀ।
ਮੈਂ ਤਾਂ ਹੁਣ ਚੁੰਗਲਾ ਨਾ।
ਇੰਨੇ ਹੀ ਬੱਕਰੀਆਂ ਚਾਹਦੇ ਦੁੱਧ।
ਕਿਉਂ ਜੀ?
ਰਾਜੂ ਦਾ ਉਧਰ ਸੱਦੇ ਜਾਂਦੇ ਮੈਨੂੰ ਲੱਗਦਾ।
ਹੁਣ ਸੌਦੇ ਕਰਾਈਏ ਰਾਜੂ ਬਾਈ।
ਆ ਗਏ ਜੀ, ਆ ਗਏ ਜਨਾਬ।
ਰਾਜੂ ਬਾਈ ਸੌਦੇ।